ਇਸ ਵਕਤ ਅਸੀਂ ਖੜ੍ਹੇ ਹਾਂ ਬਠਿੰਡਾ ਮਲੋਟ ਹਾਈਵੇ ਦੇ ਉੱਪਰ ਤੇ ਤਸਵੀਰਾਂ ਇਹ ਦੌਲਾ ਪਿੰਡ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਕਦਰ ਹੈ ਜਿਹੜਾ ਰਾਤ ਦੇ ਮੀਂਹ ਤੋਂ ਬਾਅਦ ਸਵੇਰੇ ਵੀ ਜਿਹੜਾ ਬਾਰਿਸ਼ ਹੁੰਦੀ ਹੈ ਤਾਂ ਉਸ ਤੋਂ ਬਾਅਦ ਆ ਜਿਹੜੀ ਕਿਸਾਨ ਦੀ ਫਸਲ ਹੈ ਬਿਲਕੁਲ ਵਿਛ ਜਾਂਦੀ ਹੈ। ਪੁੱਤਾਂ ਵਾਂਗੂ 6 ਮਹੀਨੇ ਦੀ ਮਿਹਨਤ ਤੋਂ ਬਾਅਦ ਆ ਜਿਹੜਾ ਕਿਸਾਨ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਵੇਗਾ। ਕਿਰਤੀ ਕਿਸਾਨਾਂ ਦੇ ਉੱਪਰ ਜੇ ਆਪਾਂ ਗੱਲ ਕਰੀਏ ਤਾਂ ਪਿਛਲੇ 2 ਮਹੀਨਿਆਂ ਤੋਂ ਕੁਦਰਤ ਦੀ ਕਰੋਪੀ ਲਗਾਤਾਰ ਜਾਰੀ ਹੈ। ਕਿਸਾਨਾਂ ਦਾ ਕਾਫੀ ਵੱਡੇ ਲੈਵਲ ਤੇ ਜਿਹੜਾ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇ ਆਪਾਂ ਦਰਿਆ ਸਾਈਡ ਏਰੀਏ ਦੀ ਗੱਲ ਕਰੀਏ ਤਾਂ ਜਿਹੜਾ ਮਾਝੇ ਨੇ ਕਾਫੀ ਜਿਹੜਾ ਸੰਤਾਪ ਹੰਢਾਇਆ। ਡੇਰਾ ਬਾਬਾ ਨਾਨਕ, ਅਜਨਾਲਾ, ਸੁਲਤਾਨਪੁਰ ਲੋਧੀ, ਫਾਜ਼ਿਲਕਾ ਦੇ ਲੋਕਾਂ ਨੇ ਕਾਫੀ ਜਿਹੜਾ ਲੰਮੇ ਸਮੇਂ ਤੋਂ ਜਿਹੜਾ ਸੰਤਾਪ ਹੰਢਾ ਰਹੇ ਨੇ। ਉੱਥੇ ਇਹ ਜਿਹੜੇ ਮਾਲਵੇ ਬੈਲਟ ਦੀ ਗੱਲ ਕਰੀਏ ਤੇ ਮਾਲਵਾ ਦੇ ਕਿਸਾਨ ਆ ਵੱਡੀ ਗਿਣਤੀ ਦੇ ਵਿੱਚ ਮਦਦ ਲੈ ਕੇ ਉਹਨਾਂ ਲੋਕਾਂ ਦੀ, ਆਪਣੇ ਕਿਸਾਨ ਭਰਾਵਾਂ ਦੇ ਨਾਲ ਖੜ੍ਹਦੇ ਨੇ, ਉਹਨਾਂ ਦੀ ਮਦਦ ਦੇ ਲਈ ਪਹੁੰਚਦੇ ਨੇ। ਟਰਾਲੀਆਂ ਭਰ ਭਰ ਕੇ ਰਾਸ਼ਨ ਦੀਆਂ ਇਸ ਤੋਂ ਪਹੁੰਚਦੀਆਂ ਨੇ। ਪਰ ਜਿਹੜੀ ਕੁਦਰਤ ਦੀ ਕਰੋਪੀ ਮਾਲਵਾ ਖਿੱਤੇ ਦੇ ਉੱਪਰ ਵੀ ਜਿਹੜੀ ਪੈਣੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਜਿਹੜੀ ਫਸਲ ਹੈ 5 ਤੋਂ 7 ਦਿਨਾਂ ਦੇ ਵਿੱਚ ਹੈ ਜਿਹੜੀ ਇਸ ਫਸਲ ਨੇ ਜਿਹੜਾ ਹੈਗਾ ਮੰਡੀਆਂ ਦੇ ਵਿੱਚ ਜਾਣਾ ਸੀਗਾ ਤੇ ਬਾਰਿਸ਼ ਹੋਣ ਦੇ ਨਾਲ ਆ ਜਿਹੜੀ ਫਸਲ ਦੇ ਉੱਤੇ ਮਾਰ ਪੈ ਰਹੀ ਹੈ ਤੇ ਕਿਸਾਨਾਂ ਦੀ ਜਿਹੜੀ ਫਸਲ ਹੈ ਇਸ ਬਾਰਿਸ਼ ਨੇ ਜਿਹੜੀ ਹੈਗੀ ਹੈ ਵਿਛਾ ਦਿੱਤੀ ਹੈ। ਇਸ ਫਸਲ ਜੋ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ, ਇਸ ਨੂੰ ਕੱਟਣਾ ਵੀ ਜਿਹੜਾ ਮੁਸ਼ਕਿਲ ਹੋ ਜਾਵੇਗਾ। ਇਸ ਦੇ ਡਿੱਗਣ ਨਾਲ ਆ ਜਿਹੜਾ ਇਸ ਫਸਲ ਦਾ ਝਾੜ ਤਾਂ ਘਟਣਾ ਹੀ ਘਟਣਾ ਹੈ, ਉਲਟਾ ਇਸ ਨੂੰ ਕੱਟਣ ਵੇਲੇ ਕੰਬਾਈਨ ਦੀ ਮਦਦ ਦੇ ਨਾਲ ਆ ਜਿਹੜਾ ਕਾਫੀ ਮਿਹਨਤ ਦੇ ਨਾਲ ਆ ਇਸ ਨੂੰ ਕੱਟਣਾ ਪਵੇਗਾ ਤੇ ਜਿਹੜਾ ਝਾੜ ਕਿਸਾਨ ਦਾ ਕਾਫੀ ਹੱਦ ਤੱਕ ਜਿਹੜਾ ਇਸ ਡਿੱਗਣ ਦੇ ਨਾਲ ਘਟ ਜਾਵੇਗਾ। ਜਿੱਥੇ ਮਾਝੇ ਦੇ ਕਿਸਾਨਾਂ ਨੇ ਪਹਿਲਾਂ ਸੰਤਾਪ ਹੰਢਾਇਆ, ਉੱਥੇ ਹੁਣ ਮਾਲਵਾ ਦੇ ਕਿਸਾਨ ਵੀ ਹੈ ਜਿਹੜੇ ਕੁਦਰਤ ਦੀ ਮਾਰ ਹੇਠ ਨੇ, ਕਿਉਂਕਿ ਮੌਸਮ ਵਿਭਾਗ ਵੱਲੋਂ ਪਹਿਲਾਂ ਹੀ ਚੇਤਾਵਨੀ ਦਿੱਤੀ ਗਈ ਸੀ, ਚਿੰਤਾ ਜ਼ਾਹਿਰ ਕੀਤੀ ਗਈ ਸੀ ਕਿ ਪੰਜਾਬ ਦਾ ਮੌਸਮ ਹੈ ਜਿਹੜਾ 4, 5, 6 ਤਰੀਕ ਨੂੰ ਜਿਹੜਾ ਖਰਾਬ ਰਹਿਣ ਵਾਲਾ ਹੈ। ਕਈ ਜਗ੍ਹਾ ਤੇ ਯੈਲੋ ਅਲਰਟ ਵੀ ਕੀਤਾ ਗਿਆ, ਪਰ ਜਿਹੜੇ ਇਸ ਕਿਸਾਨ ਦੀ ਫਸਲ ਤੁਸੀਂ ਦੇਖ ਰਹੇ ਹੋ, ਇਹ ਕਿਸਾਨ ਦੀ ਫਸਲ ਹੈ ਜਿਹੜੀ ਇਸ ਮਾਰ ਹੇਠ ਆ ਚੁੱਕੀ ਹੈ ਤੇ ਕਿਸਾਨ ਦੀ ਫਸਲ ਹੈ ਜਿਹੜੀ ਬਿਲਕੁਲ ਬਰਬਾਦ ਹੀ ਸਮਝ ਲਓ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਇਸ ਕਦਰ ਕਿਸਾਨ ਦੀ ਜਿਹੜੀ ਫਸਲ ਡਿੱਗ ਗਈ ਹੈ ਤੇ ਇਸ ਤੋਂ ਉੱਭਰਨਾ ਕਿਸਾਨ ਦੇ ਲਈ ਕਾਫੀ ਹੈ ਜਿਹੜਾ ਮੁਸ਼ਕਿਲ ਹੋ ਗਿਆ ਹੈ। ਇਸ ਤੇ ਇਹ ਤਸਵੀਰਾਂ ਰੋਡ ਸਾਈਡ ਦੀਆਂ ਨੇ। ਕਾਫੀ ਜੇ ਆਪਾਂ ਅੰਦਰ ਦੀ ਤੱਕ ਦੀ ਗੱਲ ਵੀ ਕਰੀਏ ਤੇ ਕਾਫੀ ਅੰਦਰ ਤੱਕ ਹੈ ਜੇ ਕਾਫੀ ਪਿੰਡਾਂ ਦੇ ਵਿੱਚ, ਪੰਜਾਬ ਦੇ ਪਿੰਡਾਂ 'ਚ, ਮੁਕਤਸਰ ਦੀ ਗੱਲ ਕਰੀਏ, ਬਠਿੰਡਾ ਦੀ ਗੱਲ ਕਰੀਏ ਤਾਂ ਇੱਥੇ ਵੀ ਜਿਹੜਾ ਹੈਗਾ ਬਾਰਿਸ਼ ਲਗਾਤਾਰ ਕੱਲ੍ਹ ਤੋਂ ਹੋ ਰਹੀ ਹੈ ਤੇ ਕਾਫੀ ਜਿਹੜਾ ਕਿਸਾਨਾਂ ਦੀ ਫਸਲ ਦਾ ਨੁਕਸਾਨ ਆ ਜਿਹੜਾ ਹੋ ਰਿਹਾ ਹੈ। ਕਈ ਜਿਹੜੀ ਝੋਨੇ ਦੀ ਫਸਲ ਕੱਟ ਕੇ ਮੰਡੀਆਂ 'ਚ ਪਹੁੰਚ ਵੀ ਚੁੱਕੀ ਹੈ ਤੇ ਪਰ ਕਈ ਫਸਲਾਂ ਜਿਹੜੀਆਂ ਹਜੇ ਖੜ੍ਹੀਆਂ ਨੇ, ਉਹਨਾਂ ਦੇ ਜਿਹੜੀ ਕੁਦਰਤ ਦੀ ਕਰੋਪੀ ਲਗਾਤਾਰ ਜਾਰੀ ਹੈ।
ਕਿਰਤੀ ਕਿਸਾਨਾਂ ਦੇ ਲਈ ਅਰਦਾਸ ਜ਼ਰੂਰ ਕਰਿਓ, ਕਿਉਂਕਿ ਬੜਾ ਲੰਮਾ ਸਮਾਂ 6 ਮਹੀਨਿਆਂ ਦੀ ਉਡੀਕ ਕਰਨੀ ਪੈਂਦੀ ਹੈ ਇਸ ਫਸਲ ਨੂੰ ਕੱਟਣ ਦੇ ਲਈ, ਤੇ ਉਸ ਤੋਂ ਬਾਅਦ ਅਜੇ ਇਸ ਕਦਰ ਅਜੇ ਫਸਲ ਡਿੱਗ ਜਾਂਦੀ ਹੈ ਤਾਂ ਕਿਸਾਨ ਕਿਤੇ ਨਾ ਕਿਤੇ ਨਿਰਾਸ਼ ਜ਼ਰੂਰ ਹੁੰਦਾ ਹੈ। ਦੁਆ।